ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ ਜੀ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਨੂੰ ਲਾਸਟ ਤੱਕ ਦੇਖੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। Massey 9500 tractor ਵਿਕਾਊ, 2019 ਮਾਡਲ, ਏਰੀਆ ਜੀ ਪੀਲੀਭੀਤ ਯੂਪੀ, ਰੇਟ 5,95,000, 99271 30517, ਇਸ ਨੰਬਰ ਤੇ ਫੋਨ ਕਰਕੇ ਤੁਸੀਂ Massey 9500 tractor ਨੂੰ ਖਰੀਦ ਸਕਦੇ ਹੋ। ਪ੍ਰੀਤ 987 ਕੰਬਾਈਨ ਵਿਕਾਊ ਹੈ ਜੀ, 2010 ਮਾਡਲ, ਏਰੀਆ ਬਰਨਾਲਾ, ਪੇਟੀ ਬੰਦ ਇੰਜਨ, ਰੇਟ ਹੈ ਜੀ 8,48,000, 8,48,000 ਰੁਪਏ ਰੇਟ ਮੰਗਿਆ ਜੀ। 2010 ਮਾਡਲ ਹੈ, ਪੇਟੀ ਬੰਦ ਇੰਜਨ, ਬਰਨਾਲੇ ਖੜੀ ਹੈ ਕੰਬਾਈਨ, ਤੁਸੀਂ ਦੇਖ ਸਕਦੇ ਹੋ। 99141 28373, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪ੍ਰੀਤ 987 ਕੰਬਾਈਨ ਨੂੰ 8,48,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ। KS ਦਾ ਰੀਪਰ ਵਿਕਾਊ ਹੈ ਜੀ, 2013 ਮਾਡਲ, ਰੇਟ 1,15,000, ਏਰੀਆ ਮੋਗਾ। 1,15,000 ਰੁਪਏ ਰੇਟ ਰੱਖਿਆ ਗਿਆ ਜੀ, ਏਰੀਆ ਮੋਗਾ। 87279 20322, ਇਸ ਨੰਬਰ ਤੇ ਫੋਨ ਕਰਕੇ ਤੁਸੀਂ KS ਦਾ ਰੀਪਰ 2013 ਮਾਡਲ 1,15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। Modify jeep ਵਿਕਾਊ ਹੈ ਜੀ, ਇੰਜਨ ਗੇਅਰ ਦੀ ਓਕੇ, ਨਵੇਂ ਟਾਇਰ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈ, ਚਿਪ ਵਾਲੀ ਕਾਪੀ, ਆਰਸੀ, ਸਰਕਾਰੀ ਨੰਬਰ ਪਲੇਟਾਂ, ਰੇਟ 2,75,000, ਏਰੀਆ ਕੋਟਕਪੂਰਾ। ਨੰਬਰ ਸਕਰੀਨ ਤੇ ਨੋਟ ਕਰ ਲਓ, 70875 62084, 80547 83558। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ Modify jeep ਹੈ ਜਿਹੜੀ ਤੁਸੀਂ 2,75,000 ਰੁਪਏ ਚ ਖਰੀਦ ਸਕਦੇ ਹੋ ਜੀ। jeep ਵਿਕਾਊ ਹੈ ਜੀ, 2012 ਮਾਡਲ, bolero ਦਾ ਇੰਜਨ, ਏਰੀਆ ਰਤੀਆ ਹਰਿਆਣਾ, ਰੇਟ ਹੈ ਜੀ 2,25,000, 2,25,000 ਰੁਪਏ ਰੇਟ ਰੱਖਿਆ ਗਿਆ ਜੀ। bolero ਦਾ ਇੰਜਨ ਲੱਗਿਆ, 2012 ਮਾਡਲ ਹੈ, ਰਤੀਏ jeep ਖੜੀ ਹੈ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 94666 47341, ਇਸ ਨੰਬਰ ਤੇ ਫੋਨ ਕਰਕੇ jeep 2012 ਮਾਡਲ ਨੂੰ 2,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ, ਜੇਕਰ ਪਸੰਦ ਆਈ ਸ਼ੇਅਰ ਜ਼ਰੂਰ ਕਰੋ। ਐਕਟਿਵਾ ਸਕੂਟੀ ਵਿਕਾਊ ਹੈ ਜੀ, 2016 ਮਾਡਲ, ਅਰਜੈਂਟ ਸੇਲ ਕਰਨੀ ਹੈ, 36,000 ਰੁਪਏ ਰੇਟ ਰੱਖੇ ਗਏ, ਏਰੀਆ ਸੰਗਰੂਰ। ਅਰਜੈਂਟ ਸੇਲ ਕਰਨੀ ਹੈ ਜੀ ਐਕਟਿਵਾ ਸਕੂਟੀ 2016 ਮਾਡਲ, 36,000 ਰੁਪਏ ਰੇਟ ਰੱਖੇ ਗਏ, ਏਰੀਆ ਸੰਗਰੂਰ ਹੈ ਜੀ। ਬਾਕੀ ਨੰਬਰ ਤੁਸੀਂ ਨੋਟ ਕਰ ਲਓ, ਸਿੱਧੀ ਮਾਲਕ ਵੀਰ ਦੇ ਨਾਲ ਗੱਲ ਕਰਕੇ ਸਕੂਟੀ ਨੂੰ ਖਰੀਦ ਸਕਦੇ ਹੋ। 9859983210, ਇਸ ਨੰਬਰ ਤੇ ਫੋਨ ਕਰਕੇ ਐਕਟਿਵਾ ਸਕੂਟੀ 2016 ਮਾਡਲ ਖਰੀਦ ਸਕਦੇ ਹੋ।
ਦੋ ਟਰਾਲੀਆਂ ਤੇ ਰੀਪਰ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 12 ਬਾਈ 6, ਰੇਟ 2,10,000। ਦੋਨਾਂ ਦਾ ਰੇਟ ਹੈ ਜੀ 2,10,000। ਰੀਪਰ 2012 ਮਾਡਲ, ਰੇਟ 95,000। ਦੋਨਾਂ ਟਰਾਲੀਆਂ ਦਾ ਰੇਟ ਹੈ ਜੀ 2,10,000। ਰੀਪਰ 2012 ਮਾਡਲ ਹੈ, 95,000 ਰੁਪਏ ਦਾ ਰੇਟ ਹੈ ਜੀ। ਏਰੀਆ ਜੀ ਕੁੰਤਾ ਗੁਰਦਾਸਪੁਰ, 98727 92781, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ 265 ਟਰੈਕਟਰ ਵਿਕਾਊ ਹੈ ਜੀ, 98 ਮਾਡਲ, ਏਰੀਆ ਮੌੜ ਮੰਡੀ ਬਠਿੰਡਾ, ਰੇਟ 1,30,000। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਚਲਾ ਕੇ ਚੈੱਕ ਕਰਕੇ ਮੌਕੇ ਤੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। 1,30,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਮੌੜ ਮੰਡੀ ਬਠਿੰਡਾ, 9906082992, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ 265 ਟਰੈਕਟਰ 98 ਮਾਡਲ ਖਰੀਦ ਸਕਦੇ ਹੋ। ਆਸ਼ਾ ਟਰੈਕਟਰ ਵਿਕਾਊ ਹੈ ਜੀ, 1983 ਮਾਡਲ, 74,000 ਰੁਪਏ ਰੇਟ ਰੱਖੇ ਗਏ, ਏਰੀਆ ਜਲਾਲਾਬਾਦ, 75288 04058 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜਾ ਵੀਰ ਭੈਣ ਮੇਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਲਓ। ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਕਰਵਾ ਸਕਦੇ ਹੋ ਤੇ ਘਰ ਬੈਠੇ ਆਸਾਨੀ ਦੇ ਨਾਲ ਹਰ ਇੱਕ ਚੀਜ਼ ਵੇਚ ਤੇ ਖਰੀਦ ਸਕਦੇ ਹੋ। bolero ਗੱਡੀ ਵਿਕਾਊ ਹੈ ਜੀ, 2007 ਮਾਡਲ ਹੈ, ਪਾਸਿੰਗ 2027 ਤੱਕ ਹੈ, ਪਾਵਰ ਸਟੀਅਰਿੰਗ, ਇੰਜਨ ਗੇਅਰ ਦੀ ਓਕੇ ਹੈ, ਰੇਟ 1,75,000, ਏਰੀਆ ਕਾਲਿਆਂ ਵਾਲੀ, ਕਾਲਿਆਂ ਵਾਲੀ ਏਰੀਆ ਜੀ। 1,75,000 ਰੁਪਏ ਰੇਟ ਰੱਖੇ, ਇੰਜਨ ਗੇਅਰ ਦੀ ਓਕੇ ਹੈ, ਪਾਵਰ ਸਟੀਅਰਿੰਗ ਹੈ, ਪਾਸਿੰਗ 2027 ਤੱਕ ਹੈ, 2007 ਮਾਡਲ ਗੱਡੀ ਹੈ ਜੀ। ਨੰਬਰ ਹੈ ਜੀ 90501 67078। ਇਸ ਨੰਬਰ ਤੇ ਫੋਨ ਕਰਕੇ ਤੁਸੀਂ bolero ਗੱਡੀ ਹੈ ਜਿਹੜੀ 1,75,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। 63 ਕਿੱਲੇ ਜ਼ਮੀਨ ਵਿਕਾਊ ਹੈ ਜੀ, 43 ਕਿੱਲਿਆਂ 'ਚ ਕਿੰਨੂ ਦਾ ਬਾਗ ਲੱਗਿਆ, ਬਾਕੀ ਝੋਨੇ ਵਾਲਾ ਵਾਹਣ ਹੈ, ਦੋ ਸਬਮਰਸੀਬਲ ਮੋਟਰਾਂ, ਪਾਣੀ ਵਾਲਾ ਡੱਗ ਬਣਿਆ, ਰਹਿਣ ਦੀ ਵੀ ਸੁਵਿਧਾ ਜੀ, ਸੜਕ ਤੋਂ 1 ਕਿਲੋਮੀਟਰ, ਭਾਖੜਾ ਨਹਿਰ ਦੇ ਨਾਲ, ਰੇਟ 26 ਲੱਖ ਰੁਪਏ ਕਿੱਲੇ ਦਾ, ਏਰੀਆ ਪਿੰਡ ਗੰਗਾ ਮੰਡੀ ਡੱਬ ਵਾਲੀ, ਸਿਰਸਾ ਹਰਿਆਣਾ, ਇੱਕ ਨੰਬਰ ਦਾ ਵਾਹਣ, ਮਿੱਠਾ ਪਾਣੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਵੀਰ ਨਾਲ ਗੱਲ ਕਰਕੇ ਸਿੱਧੀ ਡੀਲ ਕਰ ਸਕਦੇ ਹੋ। 63 ਕਿੱਲੇ ਜ਼ਮੀਨ, 26 ਲੱਖ ਰੁਪਏ ਨੂੰ ਕਿੱਲਾ, ਪੂਰਾ ਟੌਪ ਦਾ ਵਾਹਣ ਹੈ, ਵਿੱਚ ਬਾਗ ਲੱਗਿਆ ਜੀ ਤੇ ਕੁਛ ਝੋਨੇ ਵਾਲਾ ਵਾਹਣ ਹੈ, ਦੋ ਸਬਮਰਸੀਬਲ ਮੋਟਰਾਂ ਨੇ, ਨਹਿਰ ਦਾ ਪਾਣੀ ਵੀ ਹੈ ਜੀ। ਬਾਕੀ ਤੁਸੀਂ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 8221876906। ਇਸ ਨੰਬਰ ਤੇ ਫੋਨ ਕਰਕੇ ਤੁਸੀਂ 63 ਕਿੱਲੇ ਜ਼ਮੀਨ 26 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਤੱਕ ਪਹੁੰਚ ਸਕੇ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਤੇ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਇਸ ਕਰਕੇ ਕੋਈ ਚੀਜ਼ ਸੇਲ ਨਹੀਂ ਹੋ ਰਹੀ। ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਛੇਤੀ ਤੋਂ ਛੇਤੀ ਸੇਲ ਹੋ ਸਕੇ। ਇੱਕ ਵਾਰ ਫਿਰ ਤੋਂ ਸਾਡਾ WhatsApp number note ਕਰ ਲਓ, ਜਿਹੜਾ ਵੀਡੀਓ ਦੇ ਥੱਲੇ ਚੱਲਦਾ ਰਹਿੰਦਾ ਚਿੱਟੇ ਅੱਖਰਾਂ ਦੇ ਵਿੱਚ, 9877988446, ਇਹ WhatsApp number ਹੈ ਜੀ। ਕਈ ਵੀਰ ਇਸ ਤੇ ਫੋਨ ਲਾ ਲੈਂਦੇ, ਸੋ ਵੀਰਾਂ ਨੂੰ ਬੇਨਤੀ, ਜਿੱਥੇ ਗੱਡੀ, ਜ਼ਮੀਨ, ਪਲਾਟ ਕੋਈ ਵੀ ਚੀਜ਼ ਦੇਖੀ ਹੈ ਤੁਸੀਂ, ਉਹਦੀ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਕਿਹੜੇ ਏਰੀਏ ਦੇ ਵਿੱਚ ਹੈ, ਕੀ ਰੇਟ ਹੈ ਉਹਦਾ ਤੇ ਮਾਲਕ ਵੀਰ ਦਾ ਨੰਬਰ ਹੈ ਜਿਹੜਾ, ਉਹ ਸਾਰੀ ਜਾਣਕਾਰੀ ਦੇ ਨਾਲ ਦਿੱਤਾ ਹੁੰਦਾ। ਕਰਨਾ ਕੀ ਹੈ, ਜਦੋਂ ਵੀਡੀਓ ਚੱਲਦੀ ਹੁੰਦੀ ਹੈ, ਜਿਹੜੀ ਚੀਜ਼ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਦਾ ਸਕਰੀਨਸ਼ਾਟ ਲੈ ਲਓ, ਵੀਡੀਓ ਨੂੰ ਰੋਕ ਕੇ ਫਿਰ ਮਾਲਕ ਵੀਰ ਦੇ ਨਾਲ ਗੱਲ ਕਰੋ ਜੀ। 9877988446 ਇਹ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਸੋ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ YouTube, Facebook, ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।